ਕਿਤੇ ਵੀ ਜਾਣਾ, ਧਿਆਨ ਨਾਲ ਜਾਣਾ ਮੇਰਾ ਵੀਰ। ਰਾਤ ਨੂੰ ਸੇਫ ਗੱਡੀ ਚਲਾਉਣੀ ਆ। ਸਾਰਿਆਂ ਨੂੰ ਇਹੀ ਕਹਿਣਾ ਵਾ ਜੀ, ਹੱਥ ਜੋੜ ਕੇ ਬੇਨਤੀ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਦਿਓ। YouTube ਤੇ ਅਸੀਂ ਵੀਡੀਓ ਪਾਇਆ ਕਰਨੀ ਆ ਤੇ ਵੱਧ ਤੋਂ ਵੱਧ ਤੁਹਾਨੂੰ ਦੱਸਾਂਗੇ ਅਸੀਂ ਕਿੱਥੇ ਕਿੱਥੇ ਜਾਂਦੇ ਆ, ਕਿੱਥੇ ਕਿੱਥੇ ਘੁੰਮਦੇ ਆ, ਕਿੱਥੇ ਸਾਨੂੰ ਦਿੱਕਤ ਹੁੰਦੀ ਹੈ, ਕਿੱਥੇ ਨਹੀਂ ਹੁੰਦੀ ਆ। ਤੁਹਾਨੂੰ ਸਾਰਿਆਂ ਨੂੰ ਅਸੀਂ ਦੱਸਾਂਗੇ ਵੀਡੀਓ ਰਾਹੀਂ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, Sandeep Transport Barista point. Barista ਦਾ ਇੰਡੈਂਟ ਕਾਫੀ ਦਾ ਅਸੀਂ ਛੱਡਦੇ ਹਾਂ ਹਿਮਾਚਲ, ਚੰਡੀਗੜ੍ਹ, ਪੰਜਾਬ ਤੇ ਅੱਧੇ ਹਰਿਆਣੇ ਦੇ ਵਿੱਚ, ਸਾਰੇ ਪਾਸੇ ਆਪਣੀ ਗੱਡੀ ਚੱਲਦੀ ਹੈ ਜੀ। Sandeep Transport Barista point ਨੂੰ ਲਾਈਕ ਕਰ ਲਓ, ਸ਼ੇਅਰ ਕਰ ਲਓ, ਕਮੈਂਟ ਕਰ ਦਿਓ ਜੀ। ਬਾਕੀ ਤੁਹਾਨੂੰ ਦੱਸਾਂਗੇ, ਵੀਡੀਓ ਅੱਗੇ ਬਣਦੀ ਪਈ ਆ, ਹੋਰ ਵੀ ਬਣਾਵਾਂਗੇ ਤੇ ਰੋਜ਼ ਪਾਇਆ ਕਰਾਂਗੇ ਵੀਡੀਓ। ਤੇ ਇੱਦਾਂ ਹੀ ਤੁਹਾਡਾ ਪਿਆਰ ਸਤਿਕਾਰ ਮਿਲਦਾ ਰਹੇ ਤੇ ਅਸੀਂ ਵਧੀਆ ਅੱਗੇ ਚੱਲੀਏ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਜਿਨ੍ਹਾਂ ਨੇ ਵੀਡੀਓ ਦੇਖੀ ਆ। ਜਿੰਨੇ ਵੀ ਸਾਡੇ ਕੈਫੇ ਵਾਲੇ ਆ, ਸਾਰੇ ਸਾਨੂੰ ਸਾਡੀ ਇੱਜ਼ਤ ਕਰਦੇ ਆ, ਸਾਨੂੰ ਚਾਹ ਚਾਹ ਪਾਣੀ ਸਾਰਾ ਕੁਝ, ਸਾਨੂੰ ਸਭ ਕੁਝ ਖਿਲਾਉਂਦੇ ਪਿਲਾਉਂਦੇ ਆ। ਉਹਨਾਂ ਦਾ ਦਿਲੋਂ ਧੰਨਵਾਦ ਆ ਜਿੰਨੇ ਵੀ ਕੈਫੇ ਦੇ ਵਿੱਚ ਸਾਡੇ ਵੀਰ ਅਤੇ ਭੈਣਾਂ ਜੌਬ ਕਰਦੀਆਂ ਆ। ਆ ਜਿਹੜਾ ਤੁਸੀਂ ਕੈਫੇ ਦੇਖ ਰਹੇ ਹੋ, ਇਹ ਕੀਰਤਪੁਰ ਸਾਹਿਬ ਮਨਾਲੀ ਰੋਡ ਤੇ ਆ ਜੀ, ਪੰਪ ਦੇ ਨਾਲ। ਇਹ ਵੀ ਬੰਦੇ ਬਹੁਤ ਚੰਗੇ ਆ, ਖੁਰਾਨਾ ਫੂਡ ਵਾਲੇ ਬਹੁਤ ਨਾਈਸ ਨੇ, ਜਿਹੜੇ ਇਹਨਾਂ ਦੇ ਮੈਨੇਜਰ ਬਹੁਤ ਚੰਗੇ ਨੇ, ਵਧੀਆ ਬੰਦੇ ਨੇ। ਸਾਰਿਆਂ ਨਾਲ ਪਿਆਰ ਸਤਿਕਾਰ ਨਾਲ ਰਿਹਾ ਕਰੋ, ਇਹੀ ਅਰਦਾਸ ਆ ਜੀ।